ਕਿਸਾਨਾਂ ਮਜ਼ਦੂਰਾਂ ਦਾ ਕਾਫਲਾ ਸਟੇਜ ਵੱਲ ਵਧਦਾ ਹੋਇਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਫਤਿਹ ਹੀ ਇੱਕ ਇਹੋ ਜਿਹੀ ਚੀਜ਼ ਆ, ਜਦੋਂ ਕਿਤੇ ਮੈਦਾਨ ਨੂੰ ਜਾਂਦੇ ਆ ਤੇ ਪਹਿਲਾਂ ਸਭ ਤੋਂ ਫਤਿਹ ਬੁਲਾਉਂਦੇ ਆ। ਇਸ ਕਰਕੇ ਬੇਨਤੀ ਆ ਭਾਈ, ਜਦੋਂ ਕੋਈ ਵੀ ਬੁਲਾਰਾ ਬੋਲਦਾ ਹੁੰਦਾ ਆ, ਸ਼ੁਰੂ ਕਰਦਾ ਹੁੰਦਾ ਤੇ ਫਤਿਹ ਬੁਲਾਉਂਦਾ ਆ, ਉਦੋਂ ਗੱਜ ਵੱਜ ਕੇ ਫਤਿਹ ਦਾ ਸਾਹਿਬ ਜ਼ਰੂਰ ਪਾਇਆ ਕਰੋ। ਤੇ ਵੀਰੋ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਜ ਭੈਣ ਜੀ ਉਹਨਾਂ ਨੇ ਸ਼ੁਰੂਆਤ ਕੀਤੀ ਔਰ ਉਹਨਾਂ ਦਾ ਇਤਿਹਾਸ, ਉਹਨਾਂ ਦੇ ਵਿਰਸੇ ਦੇ ਉੱਤੇ ਅਸੀਂ ਚੱਲ ਰਹੇ ਹਾਂ। ਅੱਜ ਜਿੰਨੀਆਂ ਵੀ ਜਥੇਬੰਦੀਆਂ ਆ, ਉਹ ਸਾਰੀਆਂ ਹੀ ਉਹਨਾਂ ਦੇ ਪੈਰਾਂ ਦੇ ਉੱਤੇ ਚੱਲ ਰਹੀਆਂ ਜਥੇਬੰਦੀਆਂ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੂੰ ਅੱਜ ਸਤਵੰਜਾ ਦਿਨ ਹੋ ਗਏ ਆ ਵੀਰੋ, ਇੱਕ ਅੰਨ ਦਾ ਦਾਣਾ ਮੂੰਹ ਦੇ ਵਿੱਚ ਨਹੀਂ ਪਾਇਆ। ਹੁਣ ਉਹਨਾਂ ਨੇ ਥੋੜੀ ਜਿਹੀ ਮੈਡੀਸਨ ਲੈਣੀ ਸ਼ੁਰੂ ਕੀਤੀ, ਪਰ ਵੀਰੋ ਕੋਈ ਜੀਵਨ ਨਹੀਂਗਾ। ਉਹ ਤਿਲ ਤਿਲ ਮੌਤ ਉਹਨਾਂ ਦੇ ਨੇੜੇ ਆ ਰਹੀ ਆ। ਦਿਨ ਪਰ ਦਿਨ ਉਹਨਾਂ ਦਾ ਸਰੀਰ ਕਮਜ਼ੋਰ ਹੁੰਦਾ ਜਾ ਰਿਹਾ ਆ, ਉਹਨਾਂ ਦੀਆਂ ਨਾੜਾਂ ਕਮਜ਼ੋਰ ਹੁੰਦੀਆਂ ਜਾ ਰਹੀਆਂ ਆ। ਤੇ ਵੀਰੋ, ਅੱਜ ਆਪਾਂ ਨੂੰ ਜਾਗਣ ਦੀ ਲੋੜ ਆ, ਜੀਂਦੇ ਜੀ ਉਹਨਾਂ ਦੇ ਨਾਲ ਖੜਨ ਦੀ ਲੋੜ ਆ। ਜਿੱਦਾਂ ਆਪਾਂ ਦੀਪ ਸਿੱਧੂ ਦੇ ਨਾਲ ਸਾਰਿਆਂ ਨੂੰ ਪਤਾ ਹੀ ਆ ਕੀ ਹੋਇਆ। ਜੇ ਉਦੋਂ ਉਹਦੀ ਮੌਤ ਹੁੰਦੀ ਆ ਤੇ ਫਿਰ ਲੱਖਾਂ ਦੇ ਇਕੱਠ ਹੋਏ, ਪਰ ਜੇ ਕਿਤੇ ਉਹਦੇ ਜੀਂਦੇ ਜੀ ਉਹ ਲੱਖਾਂ ਦੇ ਇਕੱਠ ਸਾਡੇ ਨੌਜਵਾਨ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਕਰ ਦਿੰਦੀਆਂ ਤੇ ਉਹਨੂੰ ਕੋਈ ਸ਼ਹੀਦ ਕਰਨ ਵਾਸਤੇ ਨਹੀਂ ਉੱਠਣਾ ਸੀਗਾ, ਉਹਨੂੰ ਕੋਝੀ ਚਾਲ ਦੇ ਨਾਲ ਮਾਰਿਆ ਗਿਆ। ਜੇ ਅੰਮ੍ਰਿਤਪਾਲ ਦੀ ਗੱਲ ਕਰੀਏ ਤੇ ਵੀ ਉਹ ਅੰਮ੍ਰਿਤਪਾਲ ਵੇਖੋ, ਉਹਨੇ ਸਾਡੇ ਬੱਚਿਆਂ ਨੂੰ ਬਚਾਉਣ ਵਾਸਤੇ, ਸਾਨੂੰ ਬਚਾਉਣ ਵਾਸਤੇ, ਸਾਡੇ ਪੰਜਾਬ ਨੂੰ ਬਚਾਉਣ ਵਾਸਤੇ ਇੱਕ ਵਹੀਰ ਸ਼ੁਰੂ ਕੀਤੀ ਸੀ। ਉਹਦੇ ਵਿੱਚ ਨਾ ਤੇ ਉਹਦੇ ਕੋਲ ਕੋਈ ਏ ਕੇ ਸੰਤਾਲੀ ਸੀਗੀ, ਨਾ ਉਹਦੇ ਕੋਲ ਕੋਈ ਰਫਲ ਸੀਗੀ ਇਹੋ ਜਿਹੀ। ਜੇ ਉਹਦੇ ਕੋਲ ਆਪਣੇ ਹਥਿਆਰ ਸੀਗੇ, ਉਹਦੇ ਕੋਲ ਆਪਣੀ ਸੇਫਟੀ ਵਾਸਤੇ ਸੀਗੇ, ਕਿਸੇ ਨੂੰ ਉਹਨੇ ਗੋਲੀ ਨਹੀਂ ਸੀ ਮਾਰੀ। ਪਰ ਉਹਨਾਂ ਸਰਕਾਰਾਂ ਨੂੰ ਚੁਣਿਆ, ਉਹਨਾਂ ਦਰਿੰਦਿਆਂ ਨੂੰ ਚੁਣਿਆ ਜਿਹੜੇ ਦਰਿੰਦੇ ਸਾਡੇ ਬੱਚਿਆਂ ਦੀਆਂ ਨਸਲਾਂ ਆਪਾਂ ਖਤਮ ਕਰ ਰਹੇ ਸੀਗੇ, ਜਿਹੜੇ ਟੀਕੇ ਵੇਚਦੇ ਸੀਗੇ, ਜਿਹੜਾ ਸਮੈਕ ਵੇਚਦੇ ਸੀਗੇ। ਉਹਨਾਂ ਲੋਕਾਂ ਨੇ, ਉਹ ਸਰਕਾਰ ਦੇ ਲੋਕ ਆ, ਸਰਕਾਰ ਇਹਨੂੰ ਚਲਾਉਂਦੀ ਆ, ਤੇ ਸਰਕਾਰ ਨੇ ਉਹਨਾਂ ਲੋਕਾਂ ਨੇ ਰਲ ਕੇ ਸਾਡੇ ਉਸ ਯੋਧੇ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ। ਵੀਰੋ, ਜੇ ਅੱਜ ਕਿਸਾਨ ਜਥੇਬੰਦੀਆਂ ਦੇ ਨਾਲ ਨਾ ਖੜੇ ਹੋਏ, ਜਿੱਦਾਂ ਡੱਲੇਵਾਲ ਸਾਹਿਬ ਨੇ ਇਸ ਡੁੱਬੇ ਹੋਏ ਸਾਡੇ ਜਿਹੜਾ ਸਾਡਾ ਅੰਦੋਲਨ ਚੱਲ ਰਿਹਾ ਉਹਨੂੰ ਜਗਾਉਣ ਵਾਸਤੇ ਆਪਣੇ ਆਪ ਦਾ ਬਲੀਦਾਨ ਦਿੱਤਾ ਹੈ ਵੀਰੋ। ਉਸ ਯੋਧੇ ਦੀ ਬਦੌਲਤ ਅੱਜ ਲੱਖਾਂ ਦੇ ਇਕੱਠ ਹੋ ਰਹੇ ਆ। ਤੇ ਜਦੋਂ ਤੁਸੀਂ ਆ ਪੰਜਾਬ ਬੰਦ ਦਾ ਸੱਦਾ ਦਿੱਤਾ ਆ ਵੀਰੋ, ਸੱਦੇ ਨੇ ਇਹੋ ਜਿਹਾ ਸਰਕਾਰਾਂ ਦੇ ਮੂੰਹ ਮੋੜੇ, ਨਹੀਂ ਤਾਂ ਰਾਤ ਨੂੰ ਪੂਰਾ ਤਿਆਰ ਬਰ ਤਿਆਰੀ ਸੀਗੀ, ਸਵੇਰ ਨੂੰ ਜਦੋਂ ਡੱਲੇਵਾਲ ਨੂੰ ਚੁੱਕਣਾ ਆ, ਜ਼ੋਰ ਲਗਾਇਆ ਸੀ ਪੰਜਾਬ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ। ਜਦੋਂ ਤੁਸੀਂ ਤੀਹ ਤਰੀਕ ਦਾ ਪ੍ਰੋਗਰਾਮ ਲੋਕਾਂ ਨੇ ਜਿਹੜਾ ਸਾਡਾ ਬੰਦ ਦਾ ਸੱਦਾ ਸੀ ਉਸ ਨੂੰ ਕਬੂਲਿਆ, ਤੇ ਇਸ ਜਿਹੜਾ ਬੈਠਾ ਭਗਵੰਤ ਮਾਨ ਕਹਿੰਦਾ ਹੈ ਤੇ ਮੈਂ ਕਿਸਾਨਾਂ ਦਾ, ਪਰ ਕੰਮ ਉਹ ਸਾਰੇ ਕਿਸਾਨਾਂ ਦੇ ਵਿਰੁੱਧ ਕਰਨ ਵਾਲਾ, ਉਹ ਪੂਰੀ ਤਾਕਤ ਲਾ ਕੇ ਬੈਠਾ ਸੀਗਾ ਕਿ ਅੱਜ ਦਾ ਦਿਨ ਦੇਖ ਕੇ ਤੇ ਰਾਤ ਨੂੰ ਡੱਲੇਵਾਲ ਨੂੰ ਚੁੱਕਣਾ ਆ। ਪਰ ਜਦੋਂ ਤੁਸੀਂ ਆਪਦੀ ਤਾਕਤ ਵਿਖਾਈ, ਪੂਰਾ ਪੰਜਾਬ ਤੁਹਾਡੇ ਨਾਲ ਖੜਾ ਹੋ ਗਿਆ, ਤੁਹਾਡੇ ਨਾਲ ਉਸ ਸੰਘਰਸ਼ ਦੇ ਵਿੱਚ ਖੜਾ ਹੋਇਆ, ਬੰਦ ਦੇ ਸੱਦੇ ਨੂੰ ਕਬੂਲ ਕੀਤਾ ਤੇ ਵੀਰੋ ਸਰਕਾਰਾਂ ਦੇ ਮੂੰਹ ਮੁੜ ਗਏ। ਉਹੀ ਉਹੀ ਜਿਹੜਾ ਭਗਵੰਤ ਮਾਨ ਚੁੱਕਣ ਨੂੰ ਫਿਰਦਾ ਸੀ, ਉਹਦੇ ਸਵੇਰ ਨੂੰ ਸੁਰ ਬਦਲ ਗਏ। ਉਹੀ ਕਹਿਣ ਲੱਗ ਪਿਆ ਕਿ ਮੈਂ ਕਿਸਾਨਾਂ ਦੇ ਨਾਲ ਖੜਾ ਆ, ਕਿਸਾਨ ਮੇਰੀ ਜਿੰਦ ਜਾਨ ਆ। ਤੇ ਵੀਰੋ ਇਹ ਤੁਹਾਡੀ ਬਦੌਲਤ ਹੋਇਆ ਆ। ਆ ਨੌਜਵਾਨ ਮੇਰੇ ਵੀਰ ਪਹੁੰਚੇ ਆ, ਰਾਤ ਟਰਾਲੀਆਂ ਟਰੈਕਟਰ ਲੈ ਕੇ ਬੈਠਾ ਵੀਰ ਨਛੱਤਰ ਸਿੰਘ, ਬਹੁਤ ਮਿਹਨਤ ਕਰਕੇ ਆਪਣਾ ਵੀਰ ਆਪਣੇ ਜਥਾ ਲੈ ਕੇ ਪਹੁੰਚਿਆ, ਜਿਹਦੇ ਇੱਥੇ ਆ ਕੇ ਸੰਗਤ ਕੀਤੀ ਆ। ਵੀਰੋ ਅਸੀਂ ਇਸ ਵੀਰ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਥੇਬੰਦੀਆਂ ਵੱਲੋਂ, ਕਿਉਂਕਿ ਅੱਜ ਲੋੜ ਆ ਸਾਨੂੰ ਨੌਜਵਾਨਾਂ ਦੀ। ਜਿੱਥੇ ਸਾਨੂੰ ਬਜ਼ੁਰਗਾਂ ਦੀ ਲੋੜ ਆ, ਉੱਥੇ ਸਾਨੂੰ ਅੱਜ ਨੌਜਵਾਨਾਂ ਦੀ ਵੀ ਲੋੜ ਆ। ਜਿਸ ਮਰਜ਼ੀ ਜਥੇਬੰਦੀ ਦੇ ਵਿੱਚ ਸ਼ਾਮਲ ਹੋ ਕੇ ਇੱਥੇ ਸਟੇਜ ਤੇ ਪਹੁੰਚਦੇ ਹੋ, ਦਿਲੋਂ ਸਤਿਕਾਰ ਆ ਵੀਰੋ ਤੁਹਾਡਾ। ਤੁਸੀਂ ਜਿੰਨੇ ਨੌਜਵਾਨ ਪਹੁੰਚੇ ਹੋ, ਸਿਰ ਮੱਥੇ ਆ ਸਾਡੇ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ, ਕਿਉਂਕਿ ਜਦੋਂ ਨਾ ਨੌਜਵਾਨ ਜਾਗ ਪਿਆ ਉਦੋਂ ਵੀਰੋ ਸਾਡੀ ਲੜਾਈ ਕਦੇ ਲੰਬੀ ਨਹੀਂ ਚੱਲੂਗੀ। ਲੜਾਈ ਜਿੱਤ ਦੇ ਵੱਲ ਵੱਧਦੀ ਆ ਤੇ ਲੜਾਈ ਅੱਜ ਜਿੱਤ ਦੇ ਵੱਲ ਵੱਧ ਚੁੱਕੀ ਆ ਔਰ ਜਿੱਤ ਕੇ ਜਾਵਾਂਗੇ। ਜੇ ਤੁਸੀਂ ਇਸੇ ਤਰ੍ਹਾਂ ਸਾਥ ਦਿੰਦੇ ਰਹੇ, ਥੋੜੇ ਦਿਨਾਂ ਦੇ ਵਿੱਚ ਸਾਰਾ ਕੁਝ ਸਾਫ਼ ਹੋ ਕੇ ਸਾਹਮਣੇ ਆਏਗਾ। ਬੜੀ ਬੜਾ ਕੁਝ ਸਾਫ਼ ਕੀਤਾ ਇਸ ਮੋਰਚੇ ਨੇ ਤੇ ਆਉਣ ਵਾਲਾ ਸਮਾਂ ਵੀ ਸਾਫ਼ ਕਰੂਗਾ। ਇਸ ਕਰਕੇ ਬੇਨਤੀ ਆ ਵੀਰੋ ਕਿ ਤਗੜੇ ਹੋ ਕੇ ਪਿੰਡਾਂ ਦੇ ਵਿੱਚ ਜਾ ਕੇ ਆਪਣੀਆਂ ਵਾੜੀਆਂ ਲਾ ਕੇ, ਉਸ ਤੋਂ ਬਾਅਦ ਪਿੰਡਾਂ 'ਚ ਜਾ ਕੇ ਆਪਣੇ ਲੋਕਾਂ ਨੂੰ ਜਗਾਓ ਔਰ ਦੱਸੋ ਵੀ ਭਾਈ ਇਹ ਕਿਸਾਨ ਮਰ ਗਿਆ, ਦੁਕਾਨਦਾਰ ਵੀ ਮਰੂਗਾ, ਦੁਕਾਨਦਾਰ ਦੁਕਾਨਦਾਰ ਮਰਿਆ ਤੇ ਵਪਾਰੀ ਮਰੂਗਾ, ਕਿਉਂਕਿ ਇਹੋ ਇੱਕ ਚੀਜ਼ ਆ ਜਿਹੜੀ ਸਾਡੀ ਆਪਣੇ ਹੱਥਾਂ ਦੇ ਵਿੱਚ ਆ ਤੇ ਜਿਹੜੀ ਅਸੀਂ ਆਪ ਰੋਟੀ ਖਾ ਰਹੇ ਆ। ਅੱਜ ਅਠੱਤੀ ਸੌ ਰੁਪਇਆ ਕਣਕ ਦਾ ਰੇਟ ਹੋ ਚੁੱਕਾ, ਅਸੀਂ ਕਿੰਨੇ ਨੂੰ ਵੇਚੀ ਆ? ਤੇਈ ਸੌ ਨੂੰ, ਤੇ ਅੱਜ ਕਿੰਨਾ ਰੇਟ ਆ? ਅਠੱਤੀ ਸੌ। ਹਾਲੇ ਤਾਂ ਵੀਰੋ ਸਾਡੀਆਂ ਜਿਹੜੀਆਂ ਮੰਡੀਆਂ ਸਰਕਾਰੀ ਉਹ ਹੈਗੀਆਂ, ਤੇ ਜਿੱਦਣ ਮੰਡੀਆਂ ਚੱਕੀਆਂ ਗਈਆਂ ਤੇ ਖਾਣ ਵਾਲਿਆਂ ਨੂੰ ਫਿਰ ਪਤਾ ਲੱਗਣਾ ਵੀ ਆਪਾਂ ਆਟਾ ਖਾਣਾ ਕਿੱਦਾਂ ਆ। ਇਸ ਕਰਕੇ ਬੇਨਤੀ ਆ ਕਿ ਇਹਨਾਂ ਸਾਰੇ ਚੀਜ਼ਾਂ ਨੂੰ ਬਚਾਉਣ ਵਾਸਤੇ ਸੰਘਰਸ਼ ਚੱਲ ਰਿਹਾ। ਇਸ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਆਪਾਂ ਯੋਗਦਾਨ ਪਾਈਏ ਤੇ ਆਪਾਂ ਤਗੜੇ ਹੋ ਕੇ ਇਸ ਲੜਾਈ ਨੂੰ ਜਿੱਤੀਏ। ਇਹ ਤੋਂ ਬਗੈਰ ਸਾਡੇ ਕੋਲ ਕੋਈ ਰਾਹ ਹੀ ਹੈ ਨਹੀਂਗਾ। ਹੁਣ ਜਦ ਤੱਕ ਅਸੀਂ ਜਿੱਤਦੇ ਨਹੀਂ, ਇਸੇ ਤਰ੍ਹਾਂ ਲੜਦੇ ਰਹੀਏ, ਲੜਦੇ ਲੋਕਾਂ ਦੀ ਜਿੱਤ ਹੁੰਦੀ ਆ। ਜੋ ਸੈਕਟਰੀ ਸਾਹਿਬ ਖਲੋ ਗਿਆ, ਕਿਉਂਕਿ ਅੱਜ ਟਾਈਮ ਜਿਹੜਾ ਵਾ ਬਹੁਤ ਸੀਮਤ ਆ, ਤੇ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਇਸ ਵੀਰ ਦਾ, ਸੈਕਟਰੀ ਸਟੇਜ ਦਾ, ਜਿਨ੍ਹਾਂ ਨੇ ਬਹੁਤ ਹੀ ਸੂਝਵਾਨੀ ਦੇ ਨਾਲ ਸਟੇਜ ਨੂੰ ਚਲਾ ਰਹੇ ਆ। ਵੀਰੋ, ਗੱਜ ਵੱਜ ਕੇ ਬੁਲਾ ਲਿਓ, ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਪਿਆਰ ਮੋਦੀਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਮੋਦੀਆ। ਵੇਖ ਮੇਰੇ ਸਿੰਘਾਂ ਦਾ ਪਿਆਰ ਮੋਦੀਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਮੋਦੀਆ।
ਬੋਲੀ ਜਾ।
ਮੇਰੇ ਸਿੰਘਾਂ ਦਾ ਪਿਆਰ ਮੋਦੀਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਮੋਦੀਆ। ਨੀ ਵਾਰੇ ਪੁੱਤ ਚਾਰ ਮੋਦੀਆ। ਜਿੱਥੇ ਮੈਂ ਪਸੀਨਾ ਡੋਲਾਂ, ਖੂਨ ਉੱਥੇ ਡੋਲ ਦੇ। ਲਾਲ ਚੰਦ ਆ ਕੇ ਸਿੰਘ ਪੋਰਾ ਵੀ ਨਾ ਡੋਲਦੇ। ਜਿੱਥੇ ਮੈਂ ਪਸੀਨਾ ਡੋਲਾਂ, ਖੂਨ ਉੱਥੇ ਡੋਲ ਦੇ। ਲਾਲ ਚੰਦ ਆ ਕੇ ਸਿੰਘ ਪੋਰਾ ਵੀ ਨਾ ਡੋਲਦੇ। ਰੱਖੀ ਨਾ ਨਕਾਬੀਆਂ ਤੋਂ ਕਾਰ ਮੋਦੀਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਮੋਦੀਆ। ਐਵੇਂ ਤਾਂ ਨੀ ਵਾਰੇ ਪੁੱਤ ਚਾਰ ਮੋਦੀਆ। ਚਰਖੜੀ ਤੇ ਚਾੜੇ ਭਾਵੇਂ ਦੰਦ ਦੰਦ ਕੱਟ ਦੇ, ਰੂਹ ਵਿੱਚ ਸਾੜੇ ਭਾਵੇਂ ਦੇਗਾਂ ਜੀ ਉਬਾਲ ਦੇ।